ਪੰਜਾਬ 'ਚ ਨਸ਼ਾ ਖਤਮ ਹੋਣਾ ਤਾਂ ਦੂਰ, ਵੱਧ ਗਿਆ, ਭਿਆਨਕ ਦਾਨਵ ਦਾ ਰੂਪ ਲੈ ਰਿਹਾ ਹੈ ਇਹ ਨਸ਼ਾ।
ਜਦ ਆਮ ਆਦਮੀ ਪਾਰਟੀ ਵੋਟਾਂ ਮੰਗ ਰਹੀ ਸੀ, ਇਸ ਸਰਕਾਰ ਨੇ ਪ੍ਰਮੁੱਖਤਾ ਦੇ ਤੌਰ ਤੇ, ਵੈਸੇ ਤੇ ਪੰਜ ਗੱਲਾਂ ਕਹੀਆਂ, ਲੇਕਿਨ ਪ੍ਰਮੁੱਖਤਾ ਦੇ ਤੌਰ ਤੇ ਜਿਸ ਗੱਲ ਤੇ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ, ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰ ਦਿਆਂਗੇ। ਅੱਜ ਇਸ ਸਰਕਾਰ ਨੂੰ ਬਣੇ ਹੋਏ 46 ਮਹੀਨਿਆਂ ਤੋਂ ਉੱਪਰ ਹੋ ਗਿਆ, ਲੇਕਿਨ ਪੰਜਾਬ ਦੇ ਅੰਦਰ ਨਸ਼ਾ ਮੁਕਤ ਹੋਣਾ ਤੇ ਦੂਰ ਹੈ, ਨਸ਼ਾ ਇੱਕ ਭਿਅੰਕਰ ਰੂਪ ਲੈ ਚੁੱਕਿਆ ਹੈ। ਔਰ ਇਹ ਨਹੀਂ ਕਿ 4 ਸਾਲਾਂ ਦੇ ਅੰਦਰ, ਜਿਹੜੇ 46 ਮਹੀਨੇ ਸੀ ਇਹਨਾਂ ਦੇ, ਇਹਦੇ ਅੰਦਰ ਇਹਨਾਂ ਨੇ 6 ਵਾਰੀ ਡੈਡਲਾਈਨ ਦਿੱਤੀਆਂ। ਜਦੋਂ ਕੋਈ ਮੱਧਵਰਤੀ ਚੁਣਾਵ ਆਣਾ, ਨਵੀਂ ਡੈਡਲਾਈਨ ਆ ਜਾਣੀ। ਫਿਰ ਕੋਈ ਚੁਣਾਵ ਆਇਆ, ਫਿਰ ਆ ਜਾਣਾ ਜੀ ਮਹੀਨਾ ਬਾਅਦ ਸਮਾਪਤ ਹੋ ਜਾਏਗਾ। ਫਿਰ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਨਾਂ ਦੇ ਉੱਤੇ ਵੀ ਮੁਹਿੰਮ ਸ਼ੁਰੂ ਕੀਤੀ। ਲੇਕਿਨ ਨਸ਼ਾ ਖਤਮ ਹੋਣਾ ਤਾਂ ਦੂਰ, ਨਸ਼ਾ ਜਿਸ ਤਰੀਕੇ ਨਾਲ ਵੱਧ ਗਿਆ, ਇੱਕ ਭਿਅੰਕਰ ਦਾਨਵ ਦੇ ਰੂਪ ਦੇ ਅੰਦਰ ਨਸ਼ਾ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ।